ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਕੋਲੋਂ ਲਗਾਤਾਰ ਤੁਹਾਨੂੰ ਵੀਡੀਓ ਦਿਖਾ ਰਹੇ ਆ ਤੇ ਮੇਰੇ ਖਿਆਲ 'ਚ ਆਪਣੇ ਚੈਨਲ ਉੱਤੇ ਟੌਪ ਦੀਆਂ ਮੱਝਾਂ ਜਿਹੜੀਆਂ ਇਸ ਵੀਰ ਕੋਲੋਂ ਤੁਹਾਨੂੰ ਇੱਕ ਅੱਧਾ ਨਗ ਨਹੀਂ, 8-8 10-10 ਨਗ ਦਿਖਾਈ ਦੇ ਹੈ। ਅੱਜ ਫੇਰ ਕਲੈਕਸ਼ਨ ਜਿਹੜੀ ਉਹ ਬੜੀ ਟੌਪ ਦੀ ਹੈ। ਸੂਈਆਂ ਸਵਾਈਆਂ ਝੋਟੀਆਂ ਜਿਹੜੀਆਂ ਢਾਂਚੇ ਦੀਆਂ ਵੀ ਸੋਹਣੀਆਂ, ਸਿੰਗਾਂ ਦੀਆਂ ਵੀ ਸੋਹਣੀਆਂ ਤੇ ਚੰਗੇ ਦੁੱਧ ਤੇ ਚੱਲਦੀਆਂ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਜਿਹਨੇ ਸੂਈ ਸਵਾਈ ਮੱਝ ਖਰੀਦਣੀ ਹੈ ਉਹਦੀ ਵੀ ਜਿਹੜਾ ਉਹਦਾ ਸ਼ੌਂਕ ਪੂਰਾ ਹੋਊਗਾ, ਉਹਦੀ ਇੱਛਾ ਪੂਰੀ ਹੋਊਗੀ ਇੱਥੇ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਨਾਲ। ਤੇ ਜਿਹਨੇ ਕੋਈ ਗੱਭਣ ਮੱਝ ਖਰੀਦਣੀ ਹੈ ਤੇ ਗੱਭਣਾਂ ਵੀ ਅੱਜ ਦੋਸਤੋ ਇੱਥੇ ਨਗੀਨੇ ਹੀ ਖੜੇ ਆ ਜਿਹੜੇ ਵਿਕਰੀ ਵਾਲੇ ਆ। ਸੋ ਇਹ ਗੱਭਣਾਂ ਵੀ ਤੁਹਾਨੂੰ ਕੁਛ ਬੜੀਆਂ ਟੌਪ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਦਿਖਾਊਂਗਾ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ। ਰੇਟ ਜਿਹੜਾ ਉਹ ਚੰਗੇ ਪਸ਼ੂ ਤੇ ਆਪਾਂ ਨੂੰ ਪਤਾ ਅੱਜ ਦੇ ਟਾਈਮ 'ਚ ਚੰਗਾ ਹੀ ਲਾਉਣਾ ਪੈਂਦਾ। ਬਾਕੀ ਰੁੱਤ ਉਹ ਜੀ ਹੈ ਵੀ ਮੱਝ ਸੱਜਰ ਘੱਟ ਮਿਲੂਗੀ, ਪਰ ਅੱਜ ਤੁਹਾਨੂੰ ਸੋਹਣੀਆਂ ਮੱਝਾਂ ਇਸ ਵੀਡੀਓ 'ਚ ਦਿਖਾਉਣੀਆਂ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ। ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਝੋਟੀ ਦਿਖਾਉਣੀ ਹੈ ਬੜੇ ਚੰਗੇ ਦੁੱਧ ਦੇ ਉੱਤੇ ਚੱਲਦੀ ਹੈ, ਇਹਦੇ ਤੋਂ ਆਪਾਂ ਸ਼ੁਰੂਆਤ ਕਰਾਂਗੇ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਆਪਣਾ ਦੱਸਦੀ ਬਾਈ।
ਨਾਮ ਮੇਰਾ ਸਨੀ ਆ, ਪਿੰਡ ਬੱਧਨੀ ਖੁਰਦ ਜੀ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਸਨੀ ਬਾਈ, ਅੱਜ ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਇਹਦੇ ਤੋਂ।
ਇੱਕ ਝੋਟੀ ਦੀ ਇਹਦੀ ਕੁਆਲਿਟੀ ਆ ਵੀਰੇ, ਮਹਾਰਾਜ ਸੁੱਖ ਰੱਖੇ। ਕਿਹੜਾ ਵੀ ਭਰਾ ਵਾ ਚੋਣਾ ਚਾਹੁੰਦਾ ਵਾ, ਭਲਾ ਆਪਣਾ ਆਪਦੇ ਬੰਦਾ ਭਰਾ ਆਪਦਾ ਚੈਨਲ ਵਾਲਾ ਲਿਆਵੇ ਕੋਈ ਵੀ।
ਠੀਕ ਹੈ।
20 ਕਿਲੋ ਦੇ 19 ਦੇ ਵਿਚਾਲੇ ਕੰਡੇ ਲਾ ਕੇ ਦੁੱਧ ਲੈਬ ਚੁਆਈ ਕਰਾ ਕੇ ਦੇ ਦਾਂਗੇ।
19 ਕਿਲੋ ਤੋਂ ਬਾਹਰ ਹੋਊਗਾ, 20 ਦੇ ਆਸ-ਪਾਸ।
ਤੇ 20 ਦੇ ਨੇੜੇ ਆ।
ਠੀਕ ਹੈ।
22 ਕਿਲੋ 21 ਕਿਲੋ 700 ਗ੍ਰਾਮ ਜੀ ਉੱਥੇ ਦੁੱਧ ਦੀ ਲੈਬ ਚੁਆਈ ਹੁੰਦੀ ਆਪਦੀ ਚੈਨ ਕੀਤੀ ਆਪਾਂ, ਵੀਡੀਓ ਬਣਾਈ ਵੀ ਆ।
ਠੀਕ ਹੈ।
ਹਾਂਜੀ, ਇਹਨੂੰ ਦਿਨ ਹੋ ਗਏ ਅੱਜ 20 ਤੇ 22 ਦਿਨ।
ਹੁਣ ਇਹਨੂੰ ਦਿਨ ਕਿੰਨੇ ਹੋ ਗਏ ਅੱਜ ਸੂਈ? ਠੀਕ ਹੈ। ਸੂਆ ਕਿੰਨਵਾਂ ਇਹਦਾ ਬਾਈ?
ਸੂਆ ਦੂਜਾ 6 ਦੰਦ ਆ ਜੀ।
ਦੋਸਤੋ ਦੂਜਾ ਸੂਆ, 6 ਦੰਦ। ਬਾਈ ਕਹਿੰਦਾ ਵੀ ਸੌਦਾ ਕਰ ਲੈ ਕੋਈ ਵੀ ਭਰਾ, ਜੇ ਆਪਦਾ ਟਾਈਮ ਨਹੀਂ ਹੈਗਾ ਕਿ ਖਰੀਦ ਕੇ ਦੁੱਧ ਚੋਣ ਦਾ, ਤਾਂ ਬੇਸ਼ੱਕ ਆਪਦਾ ਕੋਈ ਚੈਨਲ ਵਾਲਾ ਵੀਰ, ਜਿਹੜਾ ਮਰਜ਼ੀ ਚੈਨਲ ਵਾਲਾ, ਜਿਹੜਾ ਵੀ ਉਹਨੂੰ ਚੰਗਾ ਲੱਗਦਾ ਉਹ ਭੇਜ ਦੇ। ਬਾਈ ਕਹਿੰਦਾ ਮੈਂ ਲਾਈਵ ਕਰਾ ਦੂੰਗਾ। 19 ਕਿਲੋ ਤੋਂ ਬਾਹਰ ਦੁੱਧ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈ।
3 ਤੇ 3.5 ਕਿਲੋ ਦੀ ਗਾੜੀ ਹੋਊਗੀ ਇਹਦੀ। ਕਿਹੜਾ ਮਰਜੀ ਦੋਨੇ ਪਾਸੇ ਬਹਿ ਕੇ ਗਾਈਆਂ ਵਾਂਗੂ ਚੁਆਈ ਕਰ ਲੇ।
ਠੀਕ ਹੈ। ਮੈਂ ਫੇਰ ਇਹ ਝੋਟੀ ਦਿਖਾਵਾਂ ਦੋਸਤੋ, ਹਵਾਨੇ ਦੀ ਬਣਾਵਟ ਦੇਖੋ ਕਰਮ ਵਾਲੀ ਦੀ, ਸੋਹਣਾ ਥਣ, ਥਣਾਂ 'ਚ ਵਿੱਥੀ ਬੜੀ ਚੰਗੀ।
ਕਿਹੜੀਆਂ ਦੂਜੀਆਂ ਮਈਆਂ ਵਾ ਉਹਨਾਂ ਦੀ ਚੁਆਈ ਪਹਿਲਾਂ ਕਰਕੇ ਇਹਦੀ ਆ, ਉਸ ਹਿਸਾਬ ਨਾਲ ਚੁਆਈ ਕਰਦੇ ਆ ਟਾਈਮ ਤੋਂ ਟਾਈਮ।
ਠੀਕ ਹੈ। ਮਾੜਾ ਇਹਨੂੰ ਸਾਈਡ ਨੂੰ ਕਰੀਂ ਬਾਈ, ਇਹਦੇ ਥਣ ਦਿਖਾਈਏ, ਇੱਧਰ ਦੀ ਦਿਖਾ ਦਿੰਦੇ ਇੱਕ ਮਿੰਟ।
ਇੱਧਰ ਵੀ ਦਿਖਾ, ਦੂਰ ਦੂਰ ਥਣ ਪਿਆ ਕੱਲਾ ਕੱਲਾ।
ਸੋ ਦੋਸਤੋ ਥਣ ਤੁਹਾਨੂੰ ਪਛਾਣ ਨੂੰ ਹਵਾਨਾ ਦੇਖੋ ਕਿੰਨਾ ਕੱਢਦੀ ਕਰਮ ਵਾਲੀ।
ਸੋ
2 ਕਿਲੋ ਦੁੱਧ ਆ ਕੇ ਕੱਟੀ ਆ ਸਾਡੇ ਕੋਲੇ।
ਠੀਕ ਹੈ। ਸੋ ਦੁੱਧ ਬਾਈ ਕਹਿੰਦਾ ਵੀ 2 ਕਿਲੋ ਵਾਂਗੂ ਟੁੱਟ ਗਈ ਜਗ੍ਹਾ ਦਾ ਫਰਕ ਪੈਣ ਕਰਕੇ,
ਪਰ ਗਰਮੀ ਆ, ਚਾਰੂ ਬਥੇਰੀ ਆ ਕੱਟੀ।
ਬੜੇ ਚੰਗੇ ਦੁੱਧ ਤੇ ਚੱਲਦੀ ਹੈ ਸਹੀ ਹੈ ਬਾਈ, ਠੀਕ ਹੈ। ਸੋ ਇਹ ਪਹਿਲੇ ਨੰਬਰ ਤੇ ਝੋਟੀ, ਰੇਟ ਸਨੀ ਬਾਈ ਕੀ ਰਹੂਗਾ?
ਰੇਟ ਵੀਰੇ ਫੋਨ ਤੇ ਹੋਣੇ ਆ, ਰੇਟ ਆਪਣੀਆਂ ਵੀ ਕੀਮਤ ਚੰਗੀ ਨਾਲ ਹੀ ਲਾ ਕੇ ਆਈਆਂ।
ਠੀਕ ਹੈ, ਓਕੇ।
ਹਾਂਜੀ।
2 ਨੰਬਰ ਤੇ ਜਿਹੜੀ ਝੋਟੀ ਬਾਈ,
ਆਹ ਪਹਿਲਾ ਸੂਆ ਇਹ ਵੀ, ਚਾਰ ਦੰਦ ਆ ਕੱਟੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਿਆ ਵੀਰੇ ਪੰਜਵਾਂ ਦਿਨ।
ਪੰਜਵਾਂ ਦਿਨ। ਕਿੰਨਾ ਦੁੱਧ ਹੋਊਗਾ ਇਸ ਟਾਈਮ?
14 ਕਿਲੋ ਚੋ ਕੇ ਲੈ ਜਾਓ ਵੀਰੇ, ਪਹਿਲਣ ਥੱਲੋਂ ਹੀ।
ਠੀਕ ਹੈ। 14 ਕਿਲੋ ਦੁੱਧ ਦੋਸਤੋ ਪੰਜਵੇਂ ਦਿਨ ਹਾਜ਼ਰ ਹੈ। ਭਲੂਣ ਥੋੜੀ ਥੋੜੀ ਦਿਸੂਗੀ ਤੁਹਾਨੂੰ ਹਵਾਨੇ ਤੇ।
17 ਤੇ 18 ਕਿਲੋ ਕੱਟੀ ਦਾ ਪਹਿਲਣ ਦਾ ਦੁੱਧ ਆਰਾਮ ਨਾਲ ਖੁੱਲਾ ਕੱਢੂਗੀ ਵੀਰੇ, ਬੰਦਾ ਸੇਵਾ ਵਾਲਾ ਹੋਵੇ।
ਠੀਕ ਹੈ, ਘੁਮਾ ਲਈਂ ਬਾਈ। ਸੋ ਦੋਸਤੋ 14 ਕਿਲੋ ਹਜੇ ਤਾਜੀ ਸੂਈ ਥੱਲੇ ਇਸ ਟਾਈਮ ਹਾਜ਼ਰ, 17-18 ਕਿਲੋ ਪਹਿਲਣ ਬਾਈ ਕਹਿੰਦਾ ਵੀ ਦੁੱਧ ਪਾ ਦੂ। ਦੁੱਧ ਤੁਹਾਡੀ ਸੇਵਾ ਦਾ, ਜਿੰਨਾ ਅੱਜ ਹਾਜ਼ਰ ਹੈ ਉਹ ਚੋ ਕੇ ਲੈ ਲਿਓ।
ਹੁਣ ਲੋਕ ਭਰਾ ਕਹਿ ਦਿੰਦੇ 5 ਦਿਨਾਂ ਦੀ ਥੱਲੇ 14 ਕਿਲੋ ਹੋਣਾ ਨਹੀਂਗਾ, ਆਪਣੇ ਕੋਲੇ ਰਿਹਾਇਸ਼ ਦਾ ਪ੍ਰਬੰਧ ਹੈਗਾ।
ਹੂੰ ਹੂੰ
ਕਿੰਨਾ ਦੁੱਧ ਦੱਸਤਾ, ਕੋਈ ਕਿਲੋ ਵੀ ਘੱਟ ਨਿਕਲਿਆ ਆ, ਆਪਾਂ 1 ਰੁਪਈਆ ਮੈਂਹ ਦਾ ਨਹੀਂ ਲੈਂਦੇ।
ਹੂੰ ਹੂੰ ਠੀਕ ਹੈ। ਸੋ ਦੋਸਤੋ ਜਿੰਨਾ ਦੁੱਧ ਦੱਸਿਆ ਬਾਈ ਕਹਿੰਦਾ ਵੀ ਸਾਰਾ ਪੂਰਾ ਮਿਲੂਗਾ ਤੁਹਾਨੂੰ। ਸੋ ਇਹ 2 ਨੰਬਰ।
14.5 ਨਿਕਲ ਸਕਦਾ, 13,900 ਨਹੀਂ ਨਿਕਲਦਾ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਝੋਟੀ ਬਾਈ ਖੋਲ ਰਿਹਾ।
ਆਹ ਚੌਕ ਦੇ ਦੰਦ ਕੱਢਦੀ ਆ ਵੀਰੇ ਕੱਟੀ ਹਜੇ, ਪਹਿਲਣ ਨਾ।
ਠੀਕ ਹੈ, ਪਹਿਲਾ ਸੂਆ।
ਹਾਂਜੀ, ਇਹਨੂੰ ਸੂਈ ਨੂੰ ਹੋ ਹੀ ਗਏ ਵੀਰੇ 9-10 ਦਿਨ ਅੱਜ।
ਕਿੰਨੇ ਦਿਨ ਹੋ ਗਏ ਅੱਜ ਬਾਈ ਸੂਈ ਨੂੰ? ਠੀਕ ਹੈ। ਹੁਣ ਦੁੱਧ ਕਿੰਨਾ ਹਾਜ਼ਰ?
15 ਕਿਲੋ ਚੋ ਕੇ ਲੈ ਜੇ ਕਿਹੜਾ ਮਰਜੀ ਵੀਰੇ, ਕਿਲੋਆਂ 'ਚ ਦਵਾਂਗੇ, ਲੀਟਰਾਂ 'ਚ ਨਹੀਂ।
15 ਕਿਲੋ। ਇਹਦੇ ਨਾਲ ਤਾਂ ਬੱਚਾ ਵੀ ਕੱਟੀ ਹੈ ਮੈਨੂੰ ਲੱਗਦਾ।
ਕੱਟੀ ਆ, ਕੱਟੀ
ਸੋ ਦੋਸਤੋ ਇਹਦੇ ਨਾਲ ਬੱਚਾ ਫੀਮੇਲ ਕਾਫ ਆ, ਦੂਜੀਆਂ ਨਾਲ ਕੱਟੇ ਸੀ। ਪੱਕੇ ਹਵਾਨੇ ਦੀ ਝੋਟੀ ਹੈ, ਭਲਵਾਨਾਂ ਵਾਲੀ ਤੋਰ ਰਹੂਗੀ, ਸੰਭੀ ਵੀ ਚੰਗੀ ਹੈ ਤੇ ਹਵਾਨਾ ਵੀ ਸਾਰਾ ਨਾੜਾਂ ਨਾਲ ਗੁੰਦਿਆ ਹੋਇਆ। ਸਿੰਗ ਬਿਲਕੁਲ ਛੋਟਾ ਦੋਸਤੋ, ਨਾਲ ਹੀ ਮੁੜਿਆ ਹੋਇਆ, ਤੁਸੀਂ ਦੇਖ ਹੀ ਰਹੇ ਹੋ ਵੀਡੀਓ 'ਚ।
ਨਾੜਾਂ ਪੂਰੀਆਂ ਇੰਨੀਆਂ ਲੇਵੇ ਜਾਂ ਕੱਟੀ ਦੇ ਅੰਤ ਹੀ ਕੋਈ ਨਹੀਂਗਾ।
ਦੇਖੋ ਹਵਾਨਾ ਇਹਦਾ ਕਰਮ ਵਾਲੀ ਦਾ।
ਲੇਵੇ ਦੀ ਜ਼ਰੂਰ ਪੱਕੇ ਦੀ ਆ ਕੱਟੀ, ਸੀਲ ਠੰਡੀ ਬਥੇਰੀ ਆ। ਲਓ ਲਓ ਕਿਵੇਂ ਮਰਜੀ ਫਿਰਦੇ ਰਹੋ।
ਠੀਕ ਹੈ। ਸੋ ਸੀਲ ਸ਼ਰੀਫ ਆ ਦੋਸਤੋ। ਬਾਕੀ ਤੁਸੀਂ ਇੱਕ ਮਿੰਟ ਮਾੜਾ। ਸੋ ਹੁਣ ਫੇਰ ਇਹਦਾ ਹਵਾਨਾ ਦੇਖੋ, ਇਹ ਜੋਸ਼ ਵਾਲੇ ਹਵਾਨੇ ਆ, ਇਹਨਾਂ ਦਾ ਵਿਖਾਵਾ ਘੱਟ ਹੁੰਦਾ ਪਰ ਦੁੱਧ ਬਹੁਤ ਨਿਕਲਦਾ।
4:30 ਵਜੇ ਦੀ ਚੁਆਈ ਸ਼ੁਰੂ ਕਰਦੇ ਆ, 5 ਵਜੇ 5:30 ਵਜੇ ਨਿਬੜੀ ਅੱਜ ਚੁਆਈ।
ਠੀਕ ਹੈ।
ਹਾਂਜੀ, ਊਨ ਦੀ ਆਪਣੀ 5:30 ਸੁਬਾਹ।
ਸੋ 6:30 ਵਜੇ ਵੀਡੀਓ ਬਣਾ ਰਹੇ। ਠੀਕ ਹੈ, ਓਕੇ। ਸੋ ਰੂਟੀਨ 5:30 ਤੇ ਵੀਡੀਓ 6:30 ਵਜੇ ਬਣ ਰਹੀ ਹੈ, ਟਾਈਮ ਇੰਨਾ ਕੁ ਫਰਕ ਤੁਸੀਂ ਸਮਝ ਲਓ ਜੇ। 4 ਨੰਬਰ ਤੇ ਜਿਹੜੀ ਝੋਟੀ ਬਾਈ ਖੋਲ ਰਿਹਾ ਬਾਈ।
ਇਹ ਵੀ ਪਹਿਲਣ ਆ ਵੀਰੇ, ਇਹਦੇ ਮਗਰ ਕੱਟਾ ਵਾ, ਸੂਈ ਨੂੰ ਇਹਨੂੰ 12-13 ਦਿਨ ਹੋ ਗਏ।
ਠੀਕ ਹੈ।
14 ਤੇ 15 ਦੇ ਵਿਚਾਲੇ ਦੁੱਧ ਤਿਆਰ ਆ।
12-13 ਦਿਨਾਂ ਦੀ ਸੂਈ, 14-15 ਕਿਲੋ ਦੁੱਧ ਪਹਿਲਣ ਦਾ ਹਾਜ਼ਰ। ਬੜਾ ਸੋਹਣਾ ਥਣ, ਓਨਾ ਹੀ ਸੋਹਣਾ ਇਹਦਾ ਹਵਾਨਾ।
ਮਾਰੀ ਨਾ ਮਾਰੀ।
ਸੋ ਦੇਖੋ ਦੋਸਤੋ ਪਹਿਲਣ ਝੋਟੀ ਕੱਚੇ ਥਾਂ ਤੇ ਬੰਨਣ ਦੀ ਦੇਰ ਆ ਅੰਦਰ, ਹਾਲਾਂਕਿ ਬਾਈ ਦੇ ਮੈਟ ਸਿੱਟੇ ਵੇ ਆ, ਪਰ ਉਦੋਂ ਹੀ ਬਹਿਣਾ ਸ਼ੁਰੂ ਕਰ ਦਿੰਦੀਆਂ ਮੱਝਾਂ। ਸੋ ਹਵਾਨਾ ਦੇਖੋ ਕਰਮ ਵਾਲੀ ਦਾ, ਇਹਦਾ ਵੀ ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ।
ਇਹਦਾ ਵੀ ਸਿੰਗ ਸੋਹਣਾ ਦੱਸੋ, ਪਹਿਲਣ ਝੋਟੀ।
ਚਾਰ ਦੰਦ ਆ।
ਚਾਰ ਦੰਦ ਤੇ ਹਵਾਨਾ ਕਰਮ ਵਾਲੀ ਦਾ ਗਵਾਹੀ ਭਰਦਾ ਹੈ ਚੰਗੇ ਦੁੱਧ ਦੀ। ਸੋ ਦੇਖ ਹੀ ਸਕਦੇ ਹੋ ਤੁਸੀਂ ਇਸ ਟਾਈਮ ਇਹਨਾਂ ਦਾ ਰੁੱਖ ਦੇਖੋ।
ਝੋਟੀਆਂ ਕਿਹੜੀਆਂ ਵੀਰੇ ਆਪਣੇ ਕੋਲੇ ਅੱਜ ਹਾਜ਼ਰ ਆ ਨਾ ਪਹਿਲਣਾ, 17 18 18 ਝੋਟੀਆਂ ਦੁੱਧ ਆਰਾਮ ਨਾਲ ਦੇਣਗੀਆਂ, ਬੰਦਾ ਸੇਵਾ ਵਾਲਾ ਹੋਵੇ, ਕੋਈ ਕਹਿਣ ਵਾਲਾ ਨਹੀਂਗਾ।
ਹੂੰ ਬਈ ਪੂਛ ਫੜੀ ਇਹਦੀ ਬੜੀ, ਹਵਾਨਾ ਦੇਖੋ। ਠੀਕ ਹੈ, ਚੰਗੀ ਹੈ ਗਾੜੀ ਹੈ ਦੋਸਤੋ, ਇਹ ਨਹੀਂ ਵੀ ਕੱਲਾ ਪਿੱਛੋਂ ਹੀ ਥਣਾਂ 'ਚ ਫਰਕ ਹੋਣਾ।
ਕੁਆਲਿਟੀ ਨੇ ਆਪਣੀ ਆਪ ਹੀ ਦੱਸ ਦੇਣਾ।
ਸੋ ਹੁਣ ਠੀਕ ਹੈ ਬਾਈ, ਹਵਾਨਾ ਦਿਖਾਉਣਾ ਸੀ ਆਪਾਂ। ਸੋ ਪੂਰਾ ਕੰਨੀਆਂ ਦੇ ਉੱਤੇ ਥਣ ਛੱਡੀ ਬਾਈ ਪੂਛ। ਇਧਰੋਂ ਇਹਦੀ ਅਗਾੜੀ ਦੇਖੋ, ਕੱਲਾ ਅੱਗੋਂ ਹਵਾਨਾ ਜਾਂ ਪਿੱਛੋਂ ਹਵਾਨਾ ਨਹੀਂ, ਚਾਰੇ ਗੁੱਠਾਂ ਤੋਂ ਇੱਕੋ ਜਿਹਾ ਸੋਹਣਾ ਹਵਾਨਾ ਪਹਿਲਣ ਝੋਟੀ ਦਾ।
ਉਹ ਬੰਦ ਹੀ ਕਰ ਦੇ, ਤੜਕਾ ਕਰੀ ਜਾਂਦਾ।
ਤਾਂ ਇਦੋਂ ਅੱਗੇ ਬਾਈ ਆਪਾਂ ਦਿਖਾਵਾਂਗੇ 5 ਨੰਬਰ ਉੱਤੇ ਝੋਟੀ।
ਇਹ ਵੀ ਦੋ, ਇਹ ਵੀ ਪਹਿਲਣ ਆ ਵੀਰੇ।
ਪਹਿਲਣ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਹੀ ਗਏ ਵੀਰੇ ਅੱਜ 8-9 ਦਿਨ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ ਹੁਣ?
12 ਤੇ 13 ਦੇ 12 ਕਿਲੋ ਮੰਨ ਕੇ ਲੈ ਜਾਓ ਵੀਰੇ।
12 ਕਿਲੋ ਮੰਨ ਕੇ ਖਰੀਦ ਲਿਓ, 8-9 ਦਿਨਾਂ ਦੀ ਸੂਈ। ਬੱਚਾ ਦਿਖਾ ਦੂੰਗਾ, ਛੋਟੇ ਹੀ ਬੱਚੇ ਆ ਦੋਸਤੋ ਇਹਨਾਂ ਦੇ, ਸਿੰਗ ਬਿਲਕੁਲ ਛੋਟਾ ਨਾਲ ਹੀ ਮੁੜਿਆ ਹੋਇਆ, ਹਵਾਨਾ ਕਾਫੀ ਚੰਗਾ।
ਜਾਣ ਦਿਆਂ ਗੇਟ। ਕੱਟੀ ਪਹਿਲਣ ਹੀ 15 ਕਿਲੋ ਦੁੱਧ ਦੇ ਦੂ। ਕਿੱਥੋਂ ਦਾ ਅਰਜਨ ਕੁੰਗੜ ਆ ਨਾ ਕੱਟਾ, ਉੱਥੋਂ ਦੀ ਕੱਟੀ ਆ ਵੀਰੇ ਆ।
ਠੀਕ ਹੈ। ਸੋ ਅਰਜਨ ਕੁੰਗੜ, ਕੁੰਗੜ ਪਿੰਡ ਦਾ ਹੈ, ਤਾਂ ਉੱਥੋਂ ਦੀ ਇਹ ਝੋਟੀ ਬਾਈ ਕਹਿੰਦਾ ਸਾਡੇ ਕੋਲ ਵਿਕਰੀ ਵਾਲੀ ਆਈ ਵੀ ਹੈ।
ਹਾਂਜੀ,
ਪਹਿਲਣੀ ਝੋਟੀ ਇਹ ਹੈ ਦੋਸਤੋ, ਬਹੁਤ ਸੋਹਣੀ ਹੈ। ਇਹ ਦੰਦੋਂ ਕਿਵੇਂ ਹੈ ਸਨੀ ਬਾਈ?
ਚੱਲ ਪੁੱਤ ਚੱਲ।
ਦੇਖੀ ਚਾਰ ਦੰਦ,
ਚੌਗੀ ਚੌਗੀ ਆ ਵੀਰੇ, ਆਪਾਂ ਪੱਟੇ ਵੀ ਨਹੀਂ ਦੰਦ, ਪੱਟ ਵੀ ਲੈਨੇ ਤੇ
ਵੈਸੇ ਮੂੰਹ ਫਾਲ ਚਾਰ ਦੰਦ ਦਾ ਦੋਸਤੋ ਝੋਟੀ।
ਚੌਗੀ ਆ ਵੀਰੇ।
ਮੂੰਹ ਇਹ ਸੌਖਾ ਫੜਾ ਲੈਂਦੇ ਆ ਕਿਉਂਕਿ ਸਾਰੀਆਂ ਹਰਿਆਣੇ ਚੋਂ ਖਰੀਦ ਹੁੰਦੀ ਹੈ ਵੀਰ ਦੀ, ਤੇ ਹਰਿਆਣਾ ਮੁਰ੍ਹਾ ਵਾਸਤੇ ਮੰਨਿਆ ਵਿਆ, ਤੇ ਨਸਲ ਜਿੱਥੋਂ ਮਿਲਦੀ ਹੈ ਦੋਸਤੋ ਉੱਥੇ ਪਸ਼ੂ ਆਪਾਂ ਨੂੰ ਪਤਾ ਸ਼ਰੀਫ ਹੀ ਹੁੰਦੇ ਆ, ਸਿਆਣੇ ਹੁੰਦੇ ਆ।
ਮਈਆਂ ਕੱਲ ਹੀ ਆਈਆਂ ਆਪਣੇ ਕੋਲੇ ਸਾਰੀਆਂ।
ਸੋ ਇਹ ਝੋਟੀ ਤੁਸੀਂ ਦੇਖੋ, ਪਹਿਲਣ ਹੀ ਇਹ ਝੋਟੀ, ਬੜਾ ਸੋਹਣਾ ਹਵਾਨਾ ਇਹਦਾ ਵੀ।
15 ਕਿਲੋ ਕੱਟੀ ਦੁੱਧ ਆਰਾਮ ਨਾਲ ਪਹਿਲਣ ਹੀ ਦਊਗੀ ਵੀਰੇ।
ਠੀਕ ਹੈ,
ਬੰਦਾ ਵਧੀਆ ਸੇਵਾ ਵਾਲਾ ਹੋਵੇ, 15 16 15 16 ਕੱਢਣੀ ਆ।
ਇਹ ਤੋਂ ਅੱਗੇ ਜਿਹੜੀ ਮੱਝ ਬਾਈ ਹੁਣ ਬਾਈ ਤੋਰੂਗਾ।
ਇਹਦੇ ਥੱਲੇ ਵੀਰੇ ਲੀਟਰਾਂ ਵਾਲਾ 17 ਕੁ ਵਾਲਾ 18 ਕੁ ਵਾਲਾ 16 ਚੋ ਕੇ ਲੈ ਜਾਓ।
16 ਕਿਲੋ ਇਸ ਟਾਈਮ ਹੋਊਗਾ।
ਚੋ ਕੇ ਕਿਹੜਾ ਬੱਚੇ ਨੂੰ ਪਿਆਉਣਾ ਉਹ ਨਹੀਂਗਾ, ਕਿਹੜਾ ਬਾਲਟੀ ਚ ਪੈਂਦਾ ਉਹ।
ਠੀਕ, ਓਕੇ। ਸੋ
ਇੱਕ ਆਹ ਝੋਟੀ ਦਾ, ਇੱਕ ਉਹ ਵੱਡੀ ਦਾ, ਕਹਿੰਦੇ ਹਲੇ 19 ਤੇ 20 ਆ। ਦੋਨੇ ਆਪਾਂ ਚੋਈਆਂ, ਇੱਕ ਹਫਤਾ ਆਪਣੇ ਕੋਲੇ ਹੋ ਗਿਆ ਇਹਨਾਂ ਨੂੰ ਆਈਆਂ ਨੂੰ।
ਓਕੇ। ਸੋ ਇਹ ਦੱਸੋ ਹਫਤਾ ਹੋ ਗਿਆ ਆਈਆਂ ਨੂੰ ਤੇ ਦੁੱਧ ਇਹ ਤੁਹਾਨੂੰ ਤਿਆਰ ਮਿਲੂ।
ਲੈਬ ਚੋਂ ਆਈ ਆਪਾਂ ਕਰਾਉਣੀ ਵੀ ਸੀ ਉਹਦੀ ਝੋਟੀ ਦੀ, ਇੱਕ ਕੱਟੀ ਪਰਸੋਂ ਵੇਚ ਗਈ, ਉਹਦੇ ਥੱਲੇ ਵੀ 19 ਕਿਲੋ ਦੁੱਧ ਸੀ ਪਹਿਲਣ ਥੱਲੇ।
ਹੂੰ ਹੂੰ ਠੀਕ ਹੈ।
ਬਸ ਟਾਈਮ ਹੀ ਨਹੀਂ ਲੱਗਦਾ, ਬਸ ਕੱਲੇ ਹੁੰਦੇ ਕਹਿਣੂ ਕਹਿ ਰਹੇ ਹੈਗੇ ਆ, ਨਹੀਂ ਟਾਈਮ ਲੱਗਦਾ, ਮਾਲ ਜ਼ਿਆਦੇ ਆਉਂਦਾ।
ਸੋ ਜਿਹੜਾ ਵੀਰ ਖਰੀਦਣਾ ਚਾਹਵੇ ਦੋਸਤੋ, ਦੋ ਟਾਈਮ ਚੋਵੋ, ਮਨ ਖੁਸ਼ ਕਰੋ, ਭਾਵੇਂ ਕੋਈ ਆਪਦਾ ਚੈਨਲ ਵਾਲਾ ਵੀਰ ਲਿਆ ਕੇ ਇੱਥੇ ਚੋ ਕੇ ਲੈ ਜਾਓ, ਉਹ ਤੁਹਾਡੀ ਹਿੰਮਤ ਹੈ ਜਾਂ ਤੁਹਾਡਾ ਸ਼ੌਂਕ ਹੈ ਜੇ ਇਸ ਲੈਵਲ ਦਾ ਤੁਸੀਂ ਰੱਖਦੇ ਹੋ ਤਾਂ।
ਕੇਰਾਂ ਭਰਾ ਕਿਹੜਾ ਮਰਜੀ ਆ ਜੇ ਚੋਣ, ਮੈਂ ਆਪਣੇ ਕੋਲੇ ਰਿਹਾਇਸ਼ ਦਾ ਪ੍ਰਬੰਧ, 1 ਰੁਪਈਏ ਦਾ ਖਰਚਾ ਨਾ ਹੋਊਗਾ ਉਹਦਾ ਇੱਥੇ।
ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਸੋ ਦੇਖੋ ਤੁਸੀਂ ਇਹਦਾ ਹਵਾਨਾ, ਸੋਹਣੀ ਮੱਝ ਤਿਆਰ ਦੁੱਧ ਵਾਲੀ। ਸੋ ਇਹ ਤੁਹਾਨੂੰ ਸੂਈਆਂ ਸਵਾਈਆਂ ਦਿਖਾਤੀਆਂ, ਕੁਝ ਗੱਭਣ ਮੱਝਾਂ ਖੜੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਵੱਡੀਆਂ ਪਹਿਲਾਂ ਦਿਖਾਵਾਂਗੇ, ਬਾਅਦ ਚ ਇੱਕ ਥੋੜੀ ਛੋਟੀ ਮੱਝ ਇਹਨਾਂ ਨਾਲੋਂ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦੇਣੀ ਹੈ। ਇਹ ਤੋਂ ਸ਼ੁਰੂਆਤ ਕਰ ਲੈਂਦੇ ਆ। ਕਿੰਨਵਾਂ ਸੂਆ ਬਾਈ ਸੂਗੀ?
ਦੂਜਾ ਸੂਆ ਵੀਰੇ। ਇਹਨੇ ਪਹਿਲਾਂ ਨੇ 18 ਕਿਲੋ ਦੁੱਧ ਦਿੱਤਾ।
ਅੱਛਾ, ਹਜੇ ਟਾਈਮ ਕਿੰਨਾ ਲਊਗੀ?
ਹਫਤਾ 10 ਦਿਨ ਤਾਂ ਆਰਾਮ ਨਾਲ ਖੁੱਲੇ ਹੀ ਲੈ ਜਾਊਗੀ।
ਹਫਤਾ 10 ਦਿਨ ਦੋਸਤੋ ਲੈ ਸਕਦੀ ਹੈ।
ਕੱਦ ਕਾਠ ਦੇਖੋ ਕਿੱਡਾ ਵਾ।
ਬਹੁਤ ਸੋਹਣੀ ਝੋਟੀ, ਦੇਖੋ ਢਾਂਚਾ ਫੁੱਲ ਨਰੋਈ।
20 ਕਿਲੋ ਦੀ ਮਾਲਕਣ ਆ ਵੀਰੇ। ਲੋਕ ਕਹਿ ਦਿੰਦੇ ਆ ਦੁੱਧ ਦੁੱਧ ਇਹ ਜਿਹੇ ਚੀਜ਼ਾਂ ਨੇ ਦੇਣਾ ਵਾ, ਕੁਆਲਟੀਆਂ ਨੇ।
ਚੰਗਾ ਢਾਂਚਾ, ਸੋਹਣਾ ਦੁੱਧ ਪਾਊਗੀ। ਥਣ ਫੁੱਲ ਬਿੱਥੀ ਤੇ ਹੈ, ਵਾਪਸ ਮੁੜੂਗੀ ਫੇਰ ਹਵਾਨਾ ਤੁਹਾਨੂੰ ਦਿਸ।
ਜਿਹੜਾ ਭਰਾ ਗੱਬਣ ਵੀ ਲੈਣਾ ਚਾਹੁੰਦਾ ਵਾ, ਥਣਾਂ ਦੀ ਪਿੱਛੇ ਦੀ ਸਾਰੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ।
ਹਾਂਜੀ।
ਸੋ ਗੱਬਣ ਖਰੀਦ ਸਕਦੇ ਹੋ, ਸੂਈਆਂ ਸੂਈਆਂ ਖਰੀਦ ਲਓ।
ਉੱਤੋਂ ਆਪਦਾ ਭਰਾ ਫਿੱਟ ਕਰਕੇ ਲੈ ਜੇ ਕਿਹੜਾ ਮਰਜੀ।
ਦੇਖੋ ਹਵਾਨਾ। ਇੱਕ ਹੋਰ ਮੱਝ ਬੜੀ ਸੋਹਣੀ। ਮੱਝਾਂ ਜਿਹੜੀਆਂ ਇੱਥੇ ਗਿਣਤੀ ਚ ਵਾਹਵਾ ਹੁੰਦੀਆਂ, ਮਤਲਬ ਕੁਛ ਕੁ ਪਸ਼ੂ ਕਈ ਵਾਰ ਵੀਡੀਓ ਵੇਲੇ ਤਿਆਰੀ ਘੱਟ ਹੁੰਦੀ ਹੈ, ਪਸ਼ੂ ਇੱਕ ਦੋ ਦਿਨ ਵੱਧ ਲੈਂਦਾ ਹੁੰਦਾ।
ਮਈਆਂ ਤਾਂ ਹੋਰ ਵੀ ਉਧਰ ਖੜੀਆਂ ਵਾ।
ਠੀਕ ਹੈ, ਉਹਦੇ ਕਰਕੇ ਉਹ ਦਿਖਾਈ ਦੇ ਨਹੀਂ। ਝੋਟੀ ਦੇਖਿਓ, ਮੱਝ ਦੇਖਿਓ ਦੋਸਤੋ। ਕਿੰਨਵਾਂ ਸੂਆ ਬਾਈ ਇਹ?
ਆ ਵੀਰੇ ਆਪਾਂ ਨੂੰ ਦੂਜਾ ਗਿਆ ਮਾਲਕਾਂ ਨੇ, ਤੁਸੀਂ ਤੀਜੇ ਮੰਨ ਕੇ ਲੈ ਜਾਓ।
ਠੀਕ ਹੈ, ਦਿਨ ਕਿੰਨੇ ਲੈ ਸਕਦੀ ਹੈ?
ਹਫਤਾ ਹੀ ਜਾਂਦਾ ਆਪਾਂ ਪੈਂਡਿੰਗ।
ਇੱਕ ਹਫਤਾ ਪਿਆ ਦੋਸਤੋ ਤੇ ਸੂਆ ਤੁਸੀਂ ਤੀਜਾ ਮੰਨ ਕੇ ਖਰੀਦਿਓ। ਥਣ ਥੋੜੀ ਭਲੂਣ ਨਾਲ ਭਾਰਾ ਦਿਸਦਾ, ਪਰ ਜਦੋਂ ਸੂ ਪਊਗੀ ਉਦੋਂ ਬਾਅਦ ਥਣ ਸੋਹਣਾ ਨਿਕਲੂਗਾ।
ਚਵਾਈ ਕਹਿ ਜਾਂ ਥਣ ਉਦੋਂ ਮੋਟੀ ਚਵਾਈ ਹੋਊਗੀ ਭਰਾ।
ਠੀਕ ਹੈ, ਦੇਖੋ।
ਹਾਂਜੀ, ਆਪਾਂ ਦੋਨੇ ਹੱਥਾਂ ਨਾਲ ਭਰਾ ਕੇ ਮੈਂਹ ਲਈ ਆ।
ਠੀਕ ਹੈ,
ਪਹਿਲਾਂ ਸੌਦਾ ਬਾਅਦ ਚ ਕੀਤਾ, ਪਹਿਲਾਂ ਭਰਾਈ ਆ ਮੈਂਹ, ਆਪਾਂ ਕਿਹਾ ਕਿਤੇ ਚੀੜੀ ਨਾ ਮੈਂਹ ਹੋਵੇ।
ਠੀਕ ਹੈ। ਉਹ ਪਹਿਲਾਂ ਪਾਸ ਕੀਤੀ ਹੈ, ਫਿਰ ਸੌਦਾ ਬਾਈ ਕਹਿੰਦਾ ਕੀਤਾ ਇਹਦਾ।
ਹਾਂਜੀ।
ਸੋ ਇਹ 2 ਨੰਬਰ ਤੇ, ਗੱਭਣਾਂ ਚੋਂ 2 ਨੰਬਰ ਤੇ ਹੈ।
ਆ ਕੋਈ ਭਰਾ ਮੰਨੇ ਯਕੀਨ ਨਾ ਮੰਨੇ, ਇਹਨੇ 21 ਕਿਲੋ ਮੈਂਹ ਦਾ ਦੁੱਧ ਚੋਇਆ ਵਾ ਉਹਨਾਂ ਦਾ।
ਠੀਕ ਹੈ,
ਸਾਰਾ ਮੈਂਹ ਦਾ ਰਿਕਾਰਡ ਮੰਗਾ ਦੂੰ ਪਿੱਛੋਂ।
ਠੀਕ ਹੈ ਬਾਈ, ਓਕੇ।
ਹਾਂਜੀ।
ਇਹ ਤੋਂ ਬਾਅਦ ਚ ਇੱਕ ਹੋਰ ਮੱਝ ਬੜੀ ਚੰਗੀ ਹੈ, ਇਹ ਵੀ ਤੋਰ ਗਈ ਬਾਈ।
ਪੁੱਤ ਤੋਰੀ।
ਕਿੰਨਵਾਂ ਸੂਆ ਸੂਗੀ?
ਦੂਜਾ ਜੀ।
ਦੂਜਾ ਸੂਆ। ਦਿਨ ਕਿੰਨੇ ਲੈ ਜੂਗੀ ਇਹ?
ਦਿਨ ਇਹਦੇ 10 ਪਏ ਆ ਜੀ। ਹੁਣ ਭਰਾ ਅਗਲਾ ਕਹਿ ਦਿੰਦਾ ਪਤਾ ਨਹੀਂ ਉਹੀ 20 20 ਕਹੀ ਜਾਂਦਾ ਵਾ।
ਹੂੰ।
22 22.5 ਕਿਲੋ ਮੈਂਹ ਝੋਟੀ ਦਾ ਦੁੱਧ ਚੋਇਆ ਹੋ ਜਾਂਦਾ।
ਅੱਛਾ। ਉਹ
ਆਪਾਂ ਤਾਂ 17 18 ਹੀ ਕਵਾਂਗੇ, ਆਪਾਂ 22 23 ਨਹੀਂ ਕਹਿ ਕੇ ਦਿੰਦੇ ਵੀਡੀਓ 'ਚ। ਆਹ ਝੋਟੀਆਂ ਦਾ ਚੋਇਆ ਵਾ ਤਾਂ ਮਈਆਂ ਲਈਆਂ ਆਪਾਂ ਸੂਣ ਵਾਲੀਆਂ।
ਲਿਆਈ ਬਈ ਵਾਪਸ। ਸੋ ਸਿੰਗਾਂ ਦੀ ਵੀ ਬਹੁਤ ਸੋਹਣੀ ਦੋਸਤੋ, ਵਜਨ ਬਹੁਤ ਚੰਗਾ ਹੈ ਝੋਟੀ ਦਾ, ਤੁਸੀਂ weight ਦੇਖੋ ਇਹਦਾ।
ਹੌਲੀ ਹੌਲੀ ਤੋਰ, ਰੋਕੀ ਪੁੱਤ ਮੈਂ ਝੋਟੀ ਨੂੰ।
ਪੁੜਿਆਂ ਦੀ ਉੱਤੋਂ ਕਾਫੀ ਖੁੱਲੀ ਡੁੱਲੀ। ਹਵਾਨਾ ਦੇਖੋ ਕਰਮ ਵਾਲੀ ਦਾ ਬਈ, ਪੂਛ ਫੜਨੀ ਮਾੜੀ ਜੀ। ਸੋ ਹੁਣ ਦੇਖੋ ਹਵਾਨਾ,
ਆ ਮਾੜਾ ਲੱਤ, ਮਾੜੀ ਲੱਤ ਕਰੀ ਗਾਂਹ ਪਰ ਰੋਕ ਲਾ ਇੱਥੇ।
ਚੰਗਾ ਦੁੱਧ ਦੇਣਾ ਕਰਮ ਵਾਲੀ ਨੇ। ਸਾਈਡ ਤੋਂ ਜੇ ਹਵਾਨਾ ਦਿਖਾਵਾਂ ਤਾਂ ਉਹ ਵੀ ਬੜਾ ਚੰਗਾ ਦਿਸੂਗਾ। ਮਾੜਾ ਰੋਕੀ ਤੁਹਾਨੂੰ ਬਾਈ।
ਗੱਬਣ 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 ਵੇਖ ਕੀ ਠੀਕ ਆ ਵੀਰੇ। ਨਹੀਂ ਆਪਾਂ ਦੋ ਮਈਆਂ ਦੀ ਤਾਂ ਇਹਨਾਂ ਦੀ ਮਹਾਰਾਜ ਸੁੱਖ ਰੱਖੇ ਭਲਾ 10 ਦਿਨ ਖੜਨੀਆਂ ਪੈਣ ਆਪਣੇ ਕੋਲ ਤੰਦਰੁਸਤੀ ਨਾਲ ਸੂਪਣ।
ਹੂੰ
ਲੈਬ ਚੋਂ ਆਈ ਯਾਰ ਕੀ ਕਰਾਵਾਂਗੇ ਮਈਆਂ ਦੀ।
ਠੀਕ ਹੈ। ਸੋ ਦੋਸਤੋ ਬਾਈ ਪੂਛ ਫੜ ਲਈ ਤੂੰ, ਹੁਣ ਤੋਰ ਦੇ ਬਾਈ, ਤੂੰ ਪੂਛ ਫੜੀ ਰੱਖੀ।
ਤੋਰ ਦੇ ਪੁੱਤ, ਹੌਲੀ ਹੌਲੀ ਜਾਣ ਦੇ।
ਹੁਣ ਹਵਾਨਾ ਦੇਖੋ ਤੁਰਦੀ ਦਾ।
ਤੇ ਸਾਈਡ ਤੋਂ ਵੀ ਹਵਾਨਾ ਦੇਖ ਲਓ ਵੀ ਇਹ ਨਹੀਂ ਇਕੱਲਾ ਪਿਛਾਂਹ ਹਵਾਨਾ ਦਿਸੂਗਾ, ਅਗਾੜੀ ਵੀ ਨਾਲ ਚੰਗੀ ਨਜ਼ਰ ਆਊਗੀ। ਸੋ ਇਹ ਤਿੰਨ ਗੱਬਣਾਂ ਤੁਹਾਨੂੰ ਦਿਖਾਤੀਆਂ। ਸਨੀ ਬਾਈ, ਇਹ ਝੋਟੀ?
ਆਹ ਝੋਟੀ ਵੀਰੇ ਰਾਤ ਆਈ ਹੈ ਵੀ। ਝੋਟੀਆਂ ਰਾਤ 10 ਆਈਆਂ।
ਠੀਕ ਹੈ।
ਝੋਟੀ ਥੋੜੀ ਜੀ ਭਲੂਣ ਪਾ ਗਈ ਆ, ਕੱਲ ਸਵੇਰੋਂ ਸੂਈ ਆ।
ਠੀਕ ਹੈ, ਬਿਲਕੁਲ ਤਾਜ਼ੀ ਸੂਈ ਵੀ ਹੈ।
ਤਾਂ ਹੀ ਇੱਧਰ ਕੱਚੇ ਤੇ ਦੂਜਾ ਜੀ ਦੂਜਾ।
ਸੂਆ ਦੂਜਾ ਇਹ?
ਕਿੱਧਰ ਬਹਿ ਜਾਂਦੀ ਆ, ਉਧਰ ਹੀ ਭਲੂਣ ਕਰ ਜਾਂਦੀ ਆ।
ਸੋ ਦੋਸਤੋ, ਪਹਿਲਾਂ ਇਹ ਸੀ ਵੀ ਚਲੋ ਅਗਲੀ ਵੀਡੀਓ ਵੇਲੇ ਨੂੰ ਦਿਖਾ ਦਿਆਂਗੇ, ਸਾਫ਼ ਹੋ ਜਾਣੀ ਬਿਲਕੁਲ ਥੱਲਿਓਂ, ਪਰ ਸੋਹਣੀ ਝੋਟੀ ਹੈ, ਸੋਹਣੀ ਮੱਝ ਹੈ, ਦਿਖਾ ਦਿੰਨੇ ਆ ਵੀਡੀਓ 'ਚ, ਜੱਚਦੀ ਹੈ ਤਾਂ ਉਦੋਂ ਨੂੰ ਇਹ ਬਿਲਕੁਲ ਸੈੱਟ ਹੋ ਜਾਣੀ ਹੈ।
17 18 17 18 ਦੁੱਧ ਉਹ ਚੋਇਆ ਵਾ ਪਹਿਲਣ ਦਾ। ਕਿਵੇਂ ਕੱਦ ਕਾਠ ਆ ਝੋਟੀ ਦਾ ਜੀ।
ਲਿਆ ਬਾਈ, ਲਿਆ ਵਾਪਸ।
ਪੂਰੀਆਂ ਝੋਟੀਆਂ ਨਮਾਇਸ਼ ਵਾਲੀਆਂ ਜੀ ਆਪਣੇ ਕੋਲੇ ਆਹ ਸਾਰੀਆਂ ਕੁਆਲਿਟੀ ਵਾਲੀਆਂ।
ਇਹ ਤੋਂ ਬਾਅਦ ਚ ਇੱਕ ਗੱਭਣ ਮੱਝ ਦਿਖਾਉਣੀ ਆਪਾਂ।
ਕੋਈ ਕਹਿਣ ਵਾਲਾ ਨਹੀਂ, ਮਾੜਾ ਜਿਹਾ ਇੱਧਰ ਦਿਖਾ ਦਿਓ, ਕਈ ਵਾਰੀ ਬੰਦਾ ਭਰਾ ਕਹਿ ਦਿੰਦਾ ਲੈ। ਇਹਦਾ ਮਾਸ ਵੀ ਨਹੀਂ ਲਿਆ ਜਮਾਂ, ਬੋਲੇ ਚੋਂ ਖਾਲੀ ਬੂੰਦ ਬੂੰਦ ਨਿਚੋੜੀ ਵੀ ਆ, ਕੋਈ ਦੁੱਧ ਆਪਾਂ ਤੌਂਕਾ ਵੀ ਨਹੀਂ ਛੱਡਿਆ ਝੋਟੀ ਦਾ।
ਸਹੀ ਹੈ, ਹਜੇ ਤਾਂ ਦੰਦ ਠੀਕ ਹੈ। ਇਹ ਤੋਂ ਅੱਗੇ ਜਿਹੜੀ ਬਈ ਮੱਝ ਖੜੀ ਹੈ, ਗੱਭਣ ਮੱਝ,
ਆਹ ਵੀ ਤੋਰੀ ਝੋਟੀ।
ਪਹਿਲਾਂ ਇਹ ਦਿਖਾ ਦਈਏ। ਕਿੰਨਵਾਂ ਸੂਆ ਸੂਈ ਹੈ ਇਹ?
ਆਹ ਦੂਜਾ ਸੂਆ, ਤੋਰਦੇ ਕੋਈ ਨਹੀਂ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਇਹਨੂੰ ਸੂਈ ਨੂੰ ਹੋ ਗਏ ਵੀਰੇ 10 ਕੁ ਦਿਨ।
ਕਿੰਨਾ ਦੁੱਧ ਇਸ ਟਾਈਮ ਹੋਊਗਾ?
ਇਹਦੇ ਥੱਲੇ 13 ਤੇ 14 ਕਿਲੋ ਤਿਆਰ ਆ ਹੁਣ, ਇਹ 15 ਚੋ ਕੇ ਲਈ ਆ ਉੱਥੇ।
ਅੱਛਾ, ਠੀਕ ਹੈ। ਸੋ ਦੋਸਤੋ, 15 ਕਿਲੋ ਚੋ ਕੇ ਲਈ ਹੈ ਤੇ 13 ਕਿਲੋ ਵਾਂਗੂ ਇਸ ਟਾਈਮ ਇਹ ਦੇ ਰਹੀ ਹੈ, ਕਿਉਂਕਿ ਕਿਲੋ 2 ਕਿਲੋ ਪਸ਼ੂ ਘਟ ਜਾਂਦਾ ਹੁੰਦਾ।
ਕਟੀਆਂ ਮਈਆਂ ਆ ਕੇ ਵੀਰੇ ਸਾਰੀਆਂ ਹੀ।
ਅੱਛਾ,
ਹਾਂਜੀ।
ਦੇਖੋ ਢਾਂਚਾ ਇਹਦਾ ਵੀ ਤੁਸੀਂ, ਸੋਹਣਾ ਸਟਰਕਚਰ ਹੈ, ਇਹ ਵੀ ਪੱਕੇ ਹਵਾਨੇ 'ਚ ਹੀ ਰਹੂਗੀ ਝੋਟੀ। ਬਾਕੀ ਅਗਾੜੀ ਸੋਹਣੀ।
ਆਹ ਤਾਂ ਕੁਛ ਵੀ ਨਹੀਂ ਲੇਵਾ ਵੀਰੇ ਹਜੇ, ਮੈਂ ਨੇ ਆ ਕੇ ਜੀ ਨਹੀਂ ਲਾਇਆ ਅੱਜ, ਕੁਛ ਵੀ ਨਹੀਂ ਲੇਵਾ ਇਹ ਮੈਂ ਦਾ।
ਅੱਛਾ, ਹੁਣ ਜਿਹੜੀ ਗੱਭਣ ਖੜੀ ਹੈ ਇੱਕ ਬਈ ਇੱਧਰ, ਕਿੰਨਵਾਂ ਸੂਆ?
ਹਾਂਜੀ, ਆਹ ਝੋਟੀ ਦਾ ਦੂਜਾ ਸੂਆ ਵੀਰੇ, 13 ਤੇ 14 ਕਿਲੋ ਇਹਨੇ ਪਹਿਲਣ ਨੇ ਦੁੱਧ ਦਿੱਤਾ।
ਹੂੰ
ਕੱਦੋਂ ਜ਼ਰੂਰ ਮਧਰੀ ਆ, ਲੇਵਾ ਦੇਖ ਕੇ ਰਿਹਾ ਹੀ ਨਹੀਂ ਗਿਆ।
ਹੂੰ ਅੱਛਾ, ਸੋ ਦੋਸਤੋ, ਇਹ ਦੂਜੀਆਂ ਜਿਹੜੀਆਂ ਬਹੁਤੀਆਂ ਵੱਡੀਆਂ ਮੱਝਾਂ ਹੈ, ਇਹ ਉਹਨਾਂ ਦੇ ਮੁਕਾਬਲੇ ਛੋਟੀ ਹੈ। ਹਵਾਨਾ ਦੇਖ ਲਓ ਤੁਸੀਂ, ਢਾਂਚਾ ਦੇਖ ਲਓ ਤੁਸੀਂ ਇਹਦਾ ਵੀਡੀਓ ਦੇ ਵਿੱਚੋਂ, ਬਾਕੀ ਕੋਲ ਆ ਕੇ ਪਾਸ ਕਰ ਲਿਓ।
ਆਹ ਝੋਟੀ ਮੁੱਲ ਕਿੰਨਾ ਮਰਜ਼ੀ ਕਰਾ ਲਿਓ, 1,85,000 ਰੁਪਏ ਇਹਦਾ ਲੈਣਾ ਆਪਾਂ।
ਠੀਕ ਹੈ।
ਹਾਂਜੀ,
ਸੋ 185 ਦੀ ਦੋਸਤੋ ਇਹ ਮਿਲੂਗੀ, ਤਿਆਰੀ ਚੰਗੀ ਹੈ।
ਕਿੱਡੀ ਆਪ ਤੇ ਓਡਾ ਲੇਵਾ ਹੋਊ ਬਾਹਰਲੀਆਂ ਗਾਈਆਂ ਵਾਲਿਆਂ ਦਾ।
ਸੋ ਇਹ ਸੋਹਣੀਆਂ ਝੋਟੀਆਂ ਦੋਸਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਈਆਂ। ਖੈਰ ਪਸ਼ੂ ਅੰਜਲ ਦੇ ਸਿਰ ਤੇ ਹੈ, ਰਕਮ ਜਿਹੜੇ ਭਰਾ ਨੇ ਲਾਉਣੀ ਆ 100 ਵਾਰ ਸੋਚਣਾ ਤੇ ਤਸੱਲੀ ਕਰਨੀ ਹੈ। ਸਾਡਾ ਕੰਮ ਆ ਵੀਡੀਓ 'ਚ ਤੁਹਾਨੂੰ ਪਸ਼ੂ ਦਿਖਾਉਣ ਦਾ, ਤੇ ਇੱਕ ਪੱਖ ਤੋਂ ਮਨ ਖੁਸ਼ ਹੋਊਗਾ ਵੀ ਅੱਜ ਤੁਹਾਨੂੰ ਟੌਪ ਦੀਆਂ ਝੋਟੀਆਂ ਦਿਖਾਈਆਂ ਬਾਈ ਕੋਲੋਂ ਚੰਗੇ ਦੁੱਧ ਵਾਲੀਆਂ।
ਵੀਡੀਓ ਸਾਰੀ ਐਂਡ ਤੱਕ ਦੇਖਿਓ ਭਰਾ ਬਣਿਆ।
ਸੋ ਮਨ ਖੁਸ਼ ਕਰਨਗੀਆਂ ਤੁਹਾਡਾ। ਸ਼ਾਰਟ ਵੀਡੀਓ ਇਸ ਝੋਟੀ ਦੀ ਬਣਾਵਾਂਗੇ, ਉਹ ਤੁਸੀਂ ਅਲੱਗਾ ਦੇਖ ਲੈਣੀ ਹੈ। ਸੋ ਬਹੁਤ ਸੋਹਣੀ ਝੋਟੀ ਦੋਸਤੋ, 19 ਕਿਲੋ ਤੋਂ ਬਾਹਰ ਦੁੱਧ ਇਸ ਟਾਈਮ ਕੰਡੇ ਤੋਲ ਵਾਲਾ ਹਾਜ਼ਰ ਹੈ। ਸ਼ੁਰੂਆਤ 'ਚ ਦੱਸਿਆ ਹੀ ਸੀ ਵੀ ਜੇ ਕੋਈ ਵੀਰ ਚਵਾਉਣਾ ਚਾਹੁੰਦਾ ਲਾਈਵ, ਖਰਚਾ ਤੁਹਾਡਾ ਹੋਊਗਾ ਤੇ ਜਿਹੜਾ ਮਰਜ਼ੀ ਚੈਨਲ ਆਪਦੇ ਤੌਰ ਤੇ ਭੇਜ ਦਿਓ ਜੇ, ਉਹ ਤੁਹਾਡੀ ਆਪਦੀ ਖੁਸ਼ੀ ਹੈ, ਕੋਈ ਜ਼ਰੂਰੀ ਨਹੀਂ ਵੀ ਕਿਹੜੇ ਚੈਨਲ ਤੇ ਤੁਸੀਂ ਕਰਾਉਣਾ ਚਾਹੁੰਦੇ ਹੋ।
ਕੋਈ ਨਹੀਂ, ਕੋਈ ਨਹੀਂ, ਜਾਣ ਦੇ।
ਸੋ ਬਹੁਤ ਸੋਹਣੀ ਝੋਟੀ ਹੈ ਵੀ, ਤੇ ਬਾਕੀ ਝੋਟੀਆਂ ਸੋਹਣੀਆਂ, ਤੁਸੀਂ ਤਸੱਲੀ ਕਰਕੇ ਖਰੀਦਿਓ ਜਿਹੜਾ ਨਗ ਤੁਹਾਨੂੰ ਜਚੇ।
ਬਾਹਰ।
ਧੰਨਵਾਦ।